ਘਰੇ ਅੱਜ। 1.5 ਕਿਲੋ ਸੱਚ ਲਾ ਹਰਮਨ ਘਰੇ ਮੱਝਾਂ ਦਾ ਤੇ 1.5 ਕਿਲੋ ਗਾਵਾਂ ਦਾ। ਕਿੰਨਾ ਹੁਣ ਤਾਂ ਨਹੀਂ ਹੈਗਾ ਮਗਰ, ਗਾਵਾਂ ਦਾ ਰਹਿ ਗਿਆ ਕੱਲਾ ਨਾ?
ਨਹੀਂ, ਮੁੱਕ ਗਿਆ।
ਗਾਵਾਂ ਦਾ ਵੀ ਥੋੜਾ ਹੀ ਰਹਿ ਗਿਆ।
ਮੁੱਕ ਗਿਆ, ਮੁੱਕ ਗਿਆ।
ਚੱਕ ਬਈ ਹਰਮਨ। ਇਹ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਤੁਹਾਨੂੰ ਬਣਾਉਣ ਤੇ?
ਮਹੀਨਾ ਡੇਢ।
ਮਹੀਨਾ ਡੇਢ ਲੱਗ ਜਾਂਦਾ 2 ਕਿਲੋ ਦੁੱਧ ਉਤਪਾਦਨ ਤੇ?
ਹਾਂ।
ਸੋ ਇਸੇ ਕਰਕੇ ਤੁਸੀਂ ਬਹੁਤ ਟਾਈਮ ਲਾ ਰਹੇ, ਤੋਲ ਤੋਲ ਕੇ ਐ ਕੰਡੇ ਦੇ ਉੱਤੇ ਚਾੜ ਚਾੜ ਦਈ ਜਾਂਦੇ ਲਾ।
ਪਾ ਪਾ।
ਕੰਡੇ ਤੇ ਮਿੰਟੋ ਮਿੰਟ ਨਾਲ ਦੀ ਨਾਲ ਚੜੀ ਜਾਂਦਾ। ਬਹੁਤ ਹੀ ਮਿਹਨਤੀ ਇਹ ਜਵਾਕ। ਇਹ ਸਾਡਾ ਮੋਟਾ ਭਾਈ।
ਇਹ ਪਾਲੇ ਦੀ ਕੁੜੀ ਆ। ਹਾਂ।
ਉਹ ਹੁਣ ਤੇਰੀ ਕੁੜੀ ਨੇ ਵੀ ਤੈਨੂੰ ਕਿਹਾ ਵਾ।
ਮੈਂ ਮਿਹਨਤੀ ਪਾਲੇ ਦੀ ਕੁੜੀ ਕਿਹਾ, ਮੈਂ ਸਹੀ ਵਾਲੀ ਗੱਲ।
ਨੱਕ ਤੇ ਮੱਖੀ।
ਮੈਂ ਸਹੀ ਕਹੀ ਆ।
ਬਹਿਣ ਨਹੀਂ ਦਿਆਂਗੇ। ਡੇਲੇ ਨਹੀਂ ਕੱਢੀ ਦੇ ਹੁੰਦੇ ਕਿਸੇ ਨੂੰ, ਏਦਾਂ ਨਹੀਂ ਚੰਗਾ ਲੱਗਦਾ।
ਤੇ ਫਿਰ ਬੋਲਣ ਲੱਗੇ ਵੀ ਹਿਸਾਬ ਨਾਲ ਬੋਲਿਆ ਕਰੋ।
ਸਤਿ ਸ੍ਰੀ ਅਕਾਲ ਆ ਜੀ ਮੋਟੇ ਭਾਈ।
ਹਾਂ।
ਨਹੀਂ ਮੋਟੀ, ਦੱਸ ਦੇ ਫੇਰ ਤੂੰ।
ਢੱਕਣ ਪਿਆ ਪਰੇ।
ਐ ਭਾਈ, ਆਈਡੀ ਮੈਂਸ਼ਨ ਗਲਤ ਕਾ ਗਏ। ਹਾਂ।
ਚੱਲ ਵੇ ਜਾਣਾ, ਕੱਢ ਗੱਡੀ।
ਮੋਢੇ ਤੇ ਬੰਦੂਕ ਰੱਖਦਾ, ਕੰਨ ਨਾਲ ਫੋਨ ਰੱਖਦਾ, ਮੁੰਡਾ ਬੱਲਾਂ ਦਾ ਬਾਹਲਾ ਹੀ ਖਰਾਬ।